ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਸੀ ਥਾਰ ਪਾਰਕ ਗਾਂ ਦਿਖਾਉਣੀ ਆ। 5 ਸਾਲ ਹੋ ਗਏ ਆਪਾਂ ਨੂੰ ਵੀਡੀਓ ਕਵਰ ਕਰਦਿਆਂ ਨੂੰ, ਦੇਸੀ ਵੀ ਆਪਾਂ ਕਹੇ ਦਿਖਾਦੇ, ਪਰ ਅੱਜ ਜਿਹੜੀ ਥਾਰ ਪਾਰਕ ਤੁਹਾਨੂੰ ਗਾਂ ਇਦਾਂ ਦੀ ਦਿਖਾਉਣੀ ਆ, ਜਿਹੜੀ ਕਹਿੰਦੇ ਮੂੰਹ ਦੀ ਯੂਰੀਆ ਪਾਈ ਚਲੋ ਤੇ ਮਗਰ ਦੀ ਫਿਲਟਰ ਕਰੀ ਜਾਣਾ, ਉਸ ਲੈਵਲ ਦੀ ਗਾਂ ਗੀ ਤੇ ਦੇਸੀ ਗਾਂ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ, ਗੱਬਣਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ BARNALA ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 8973550846, ਵੱਡੇ ਭਰਾ ਨੰਬਰ ਹੈ ਜੀ।
ਤੇ ਵੀਰੇ ਮੈਨੂੰ ਵੀਡੀਓ ਪਾਉਂਦੇ ਨੂੰ ਹੋ ਗਏ 4-5 ਸਾਲ ਯਾਰ, ਆਹ ਚੀਜ਼ ਪਹਿਲੀ ਵਾਰ ਦੇਖਿਆ, ਕਿੱਥੋਂ ਲੱਭ ਕੇ ਲੈ ਆਏ?
ਹਾਂਜੀ ਬਾਈ ਜੀ। ਬਾਈ ਐ ਮੰਨ ਕੇ ਚੱਲੇ ਸਬੱਬੀ ਮਿਲਦੀ ਨੇ ਆ, ਇੱਕ ਆਪਣੇ ਕੋਲ ਆਪਦੇ ਕੋਲ ਘਰੇ ਸ਼ੌਂਕ ਖਾਤਰ ਰੱਖੀ ਹੈਗੀ।
ਆ ਇੱਕ ਹੋਰ ਖੜੀ ਆ ਹਨਾ।
ਹਾਂ, ਇੱਕ ਤੇ ਇੱਕ ਇਹ ਸਬੱਬੀ ਗਾਂ ਮਿਲਦੀ ਹੈ। ਪਹਿਲੀ ਗੱਲ ਤਾਂ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਰੇਅਰ ਰਹੀ ਬਰੀਡ ਇਹ, ਠੀਕ ਹੈ ਨਾ ਗੱਲ?
ਜੀ।
ਕੀ ਕਹਿੰਦਾ ਟਾਮੀ ਟੱਲੀ 5-10 ਪਿੰਡਾਂ ਤੋਂ ਕੀ ਕਿਸੇ ਨੇ ਕਹਿਣਾ ਕਿਸੇ ਘਰ ਕੋਲੇ ਹੋਵੇ, ਉਹ ਵੀ ਥੋੜੇ ਦੁੱਧ ਵਾਲੀ। ਐ ਮੰਨ ਕੇ ਪਲੂਣ ਇਹਨੇ 16 ਕਿਲੋ ਦੁੱਧ ਦਿੱਤਾ ਬਈ ਇਹਨੇ
ਅੱਛਾ, 16 ਕਿਲੋ ਦੁੱਧ ਮਾਲਕਾਂ ਨੇ ਦੱਸਿਆ, ਪਲੂਣ ਨੇ ਦਿੱਤਾ।
ਪਹਿਲਾਂ ਦਿੱਤਾ, ਹੁਣ ਦੂਜਾ ਸੂਆ ਸੂੰਦੀ ਆ ਬਈ ਬੈੜ ਇਹ।
ਅੱਜ ਦਿਨ ਕਿੰਨੇ ਕੁ ਲੈਂਦੀ ਆ?
ਅੱਜ ਇਹ ਇੱਕ ਹਫ਼ਤਾ ਪੈਂਡਿੰਗ ਪਿਆ ਬਈ ਇਹਦਾ।
ਤੇ ਇਹ ਤਾਂ ਜਿਵੇਂ ਸਟਾਰਟਿੰਗ ਦੇਖਿਆ ਹੱਥ ਤੋਂ, ਫੇਰ ਤਾਂ ਠੰਡੀ ਬਹੁਤ ਆ ਹਨਾ।
ਬਾਈ ਬਾਲੀ ਆਸਰਾ ਪਿਆਰੀ ਆ, ਰਾਣੀ ਨਹੀਂ ਹੈਗੀ। ਨਹੀਂ ਐ ਮੰਨ ਕੇ ਚੱਲ ਆਪਣੇ ਕੋਲੇ ਰੱਖੀ ਵੀ ਆ ਪਹਿਲਾਂ, ਨਹੀਂ ਆਪਣਾ ਮਨ ਸੀਗਾ ਵੀ ਰੱਖ ਲਾਂਗੇ, ਪਰ ਆਪਣੇ ਕੋਲ ਪਹਿਲਾਂ ਇੱਕ ਵਾਰ ਰੱਖੀ ਵੀ ਆਲਰੇਡੀ।
ਸੋ ਇਹ ਨਹੀਂ ਗੱਲ ਵੀ ਇੱਕ ਜਾਣਾ ਬਹਿ ਜੇ ਵੀ ਸਾਰਾ ਟੱਬਰ ਉੱਠ ਬੈਠੀ ਚੱਲੇ ਹਨਾ।
ਬਾਈ ਮੈਂ ਕਹਣਾ ਬਾਲੀ ਆਸਰਾ ਕੂਨੀ ਬਾਲੀ ਗਾਂਗੀ।
ਤੇ ਅੱਜ ਦਿਨ ਕਿੰਨੇ ਕੱਢਦੀ ਆ ਇਹ?
ਇੱਕ ਹਫ਼ਤਾ ਪਿਆ ਤੇ ਐ ਮੰਨ ਕੇ ਦੇਸੀ ਗਾਵਾਂ ਬਾਈ ਦੀ ਫਾੜ ਫਾੜ ਲੱਤਾਂ ਮਾਰ ਦਿੰਦੀਆਂ ਨੇਗੀਆਂ, ਇਹਦੇ ਵਿੱਚ ਤਾਂ ਗੁਣ ਹੀ ਹੈ ਨਹੀਂਗਾ
ਜੀ। ਤੇ ਗੁੱਲੇ ਵਾਲਾ ਥਣ ਤੇ ਠੰਡੀ ਸੀਲ ਹਨਾ।
ਹਾਂਜੀ।
ਰੇਟ ਬਾਜ਼ਾਰ ਇਹਦਾ?
ਰੇਟ ਬਾਈ ਆਪਾਂ ਕਰਾਂਗੇ ਫੋਨ ਤੇ, ਤੇ ਵੀਰ ਬਣ ਕੇ ਆਪਾਂ ਨੂੰ ਲੱਖ ਤੋਂ ਥੱਲੇ ਵਾਲਾ ਫੋਨ ਨਾ ਲਾਵੇ ਕੋਈ ਵੀ।
ਠੀਕ ਆ ਵੀ ਲੱਖ ਤੋਂ ਅੰਦਰ ਬਾਈ ਹੋਣੀ ਨਹੀਂ ਹੈ।
ਹੋਣੀ ਨਹੀਂ ਬਈ ਇਹਦੀ ਕੋਈ ਵੀ ਲਾ, ਆਪਾਂ ਨੂੰ ਕੋਈ ਸਮਾਨ ਲੈਣ ਵਾਲਾ ਫੋਨ ਵੀ ਨਾ ਲਾਵੇ, ਠੀਕ ਹੈ ਨਾ ਗੱਲ?
ਠੀਕ ਹੈ, ਲੱਖ ਤੋਂ ਬਾਹਰ ਬਣੂਗੀ,
ਬਾਈ ਬਾਹਰ ਦਵਾਂਗੇ, ਉਹ ਫੋਨ ਸੌਦਾ ਫੋਨ ਤੇ ਕਰਾਂਗੇ।
ਜਾਇਜ਼ ਗੱਲ ਆ।
ਹਾਂ।
ਤੇ ਦੁੱਧ ਦੀ ਗੱਲ ਕਰੀਏ ਐਤਕੀ ਕਿੰਨਾ ਮੰਨ ਕੇ ਲਵੇ?
ਦੁੱਧ ਬਾਈ ਐਤਕੀਂ ਮੰਨ ਕੇ ਚੱਲ ਵੀ ਜਿੱਦਾਂ ਇਹਦੀ ਬਰੀਡ ਆ ਹਨਾ, ਪਹਿਲਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਹੈਗਾ, ਐਤਕੀਂ ਮੰਨ ਕੇ ਚੱਲ 20 ਕਿਲੋ ਦੀ ਹੈਗੀ ਆ ਉਮੀਦ।
ਜੀ। ਚਾਹੇ ਦੁੱਧ ਇਹ ਦੇ ਦੇ 18, ਚਾਹੇ ਦੇ ਦੇ 20,
ਬਾਈ ਸਾਰੇ ਐ ਮੰਨ ਕੇ ਅੰਮ੍ਰਿਤ ਹੀ ਹੈ ਇਹਦਾ ਤਾਂ ਸਾਰੇ।
ਪਰ ਠੰਡੀ ਗਾਂ ਜਮਾ ਹਨਾ।
ਐ ਜਾਂਦੇ ਜਵਾਕ ਨੂੰ ਐ ਮੰਨ ਕੇ 0 ਦਿਨ ਤੋਂ ਲੈ ਕੇ 8 ਸਾਲ ਤੱਕ ਦੁੱਧ ਪਿਆਦਾ, ਬੁਖਾਰ ਨਹੀਂ ਛੇਤੀ ਚੜਦਾ ਜਵਾਕ ਨੂੰ।
ਸੋ ਉਹੀ ਗੱਲ ਦੱਸਿਆ ਪਹਿਲਾਂ ਸਟਾਰਟਿੰਗ ਵਿੱਚ ਵੀ ਯੂਰੀਆ ਵਾਲੀ ਗੱਲ ਹਨਾ, ਬਈ ਜਮਾ ਜਿੱਥੇ ਮਰਜੀ ਜਦੋਂ ਮਰਜੀ ਜਿੱਥੇ ਮਰਜੀ ਦੁੱਧ ਵਰਤੀ ਚੱਲੋ।
ਹਾਂ
ਤੇ ਰੇਟ ਲੱਖ ਤੋਂ ਬਾਹਰ ਹੈਗਾ। ਪਿੰਡ ਹੰਡਿਆਇਆ, ਜ਼ਿਲ੍ਹਾ BARNALA, ਧੋਰੀ ਬਾਹਰ ਨੂੰ। ਤੇ ਠੰਡੀ ਸੀਲ ਦੇਖੋ ਯਾਰ, ਕਿਆ ਬਾਤਾਂ, ਨੀਵੀਂ ਪਹਾੜੀ ਜਮਾ ਬੈਠ ਨੇ।
ਬਾਈ ਆਸਲਾ ਦੇਖੀ ਫੇਸ ਫੂਸ ਕੁਆਲਿਟੀ ਹਨਾ ਤੇ ਬੰਨ।
ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ। ਤੁਹਾਨੂੰ ਅੱਜ ਆਪਾਂ ਰਾਣੀ ਗਾਂ ਦਿਖਾਉਣੇ ਪਏ ਆ। ਸੋ ਆਹ ਜਿਹੜੀ ਬੈਠ ਦੀ ਆਪਾਂ ਵੀਡੀਓ ਕਵਰ ਕਰਦੇ ਪਏ ਆ, 5 ਸਾਲਾਂ ਦੇ ਵਿੱਚ ਪਹਿਲੀ ਵਾਰ ਵੀਡੀਓ ਕਵਰ ਕਰਨ ਲੱਗਿਆ ਮੈਂ।
ਪਿੰਡ ਹੰਡਿਆਏ ਤੋਂ। ਸੋ ਸਾਹਮਣੇ ਦੇਖੋ, ਠੰਡੀ ਸ਼ਾਂਤ ਸੁਭਾਅ ਇਹਦਾ ਇੰਨਾ ਗਾ, ਜਿੱਥੇ ਜੀ ਕਰਦਾ ਰੋਕ ਲਓ। ਜਿਵੇਂ ਵੋਟਾਂ ਤੋਂ ਪਹਿਲਾਂ ਆਪਣੇ ਮੰਤਰੀ ਕਹਿੰਦੇ ਹੁੰਦੇ ਆ ਵੀ ਜਿੱਥੇ ਤੁਸੀਂ ਕਹੋਗੇ ਉੱਥੇ ਰੁਕਾਂਗੇ, ਉਹ ਗੱਲ ਇਹਦੇ ਵਿੱਚ ਆ ਵੀ ਆਹ ਰੋਕ ਲਈ ਇੱਥੇ। ਸੋ ਵੀਰੋ ਠੰਡੀ ਸੀਲ ਦੇਖੋ ਯਾਰ, ਇੱਥੇ ਰੋਕ ਲਈ, ਇੱਥੇ ਖੜ ਗਈ ਹਨਾ।
ਬਾਈ ਮਾਂਗਰ ਦੀ ਬਹਿ ਕੇ ਚੋਲਿਆ ਕਰੋ, ਮੂਹਰ ਤੇ ਹਰੇਕ ਹੀ ਚੋਂਦਾ ਗਾ।
ਸੋ ਜਾਇਜ਼ ਗੱਲ ਆ ਜਮਾ। ਸੋ ਜਿਵੇਂ ਕਹਿੰਦੇ ਵੀ
ਲੈ ਜਵਾਕ ਬਾਈ ਬਾਂਟੇ ਖੇਡੀ ਜਾਂ ਥੱਲੇ ਬੈਠੇ, ਇਹ ਨਹੀਂ ਹੈਗਾ ਵੀ ਕੋਈ ਵੀਰ ਲੈ ਗਿਆ ਵੀ ਕੋਈ ਲਾਂਭਾ ਦੂ ਆਪਾਂ ਨੂੰ, ਵੀ ਕਹੂਗਾ ਵੀ ਵੀਰੇ ਪਰ ਆਲਾ ਕੋ ਬਾਈ ਹੋਰ ਲੱਭ ਕੇ ਦੇ, ਪਰ ਛੇਤੀ ਮਿਲਦੀ ਨਹੀਂ ਬਈ। ਚਾਹੇ 50 ਪਿੰਡ ਘੁੰਮਣੇ, ਚਾਹੇ ਵਾਲਾ 50,000 ਦਾ ਤੇਲ ਫੂਕ, ਪਰ ਛੇਤੀ ਗਾਂ ਨਹੀਂ ਮਿਲਦੀ ਇਹ।
ਸੋ ਗਾਂ ਦੇਖੋ ਜਮਾ, ਬਾਕੀ ਗੱਲ ਆਦਮੀ ਧੁੱਪੇ ਖੜੇ ਕੋਈ ਸਹਿਕਦੀ ਸੁੱਕਦੀ ਨਹੀਂ ਹਨਾ।
ਮੈਂ ਕਹਿੰਦਾ ਮਸਲਾ ਹੀ ਹੈ ਨਹੀਂ ਬਾਈ, ਸਾਰੇ ਗੁਣ ਨੇ ਇਹਦੇ ਵਿੱਚ।
ਸੋ ਚਾਹੇ ਸ਼ਹਿਰ ਦੇ ਵਿੱਚ ਤੁਹਾਡਾ ਘਰ ਆ, ਜਮੀ ਥੋੜ੍ਹਾ ਜਿਹਾ ਥਾਂ ਗਾ, ਉੱਥੇ ਲੈ ਜਾਓ ਤੁਸੀਂ, ਗਾਂ ਨਹੀਂ ਵੇਚਣੀ। ਕਹਿਣ ਦਾ ਭਾਵ ਇਹ ਤਾਂ ਫਿਰ ਮਹੀਨਾ ਖੰਡ ਪਹਿਲਾਂ ਦੁੱਧ ਹਟਣੀਆਂ ਪੈਂਦੀਆਂ ਹੋਣੀਆਂ ਜਮਾ ਹਨਾ।
ਬਈ ਇਹ ਤਾਂ ਐ ਆ, ਪਰ ਗਾਂ ਦਾ 2.5 ਲੀਟਰ ਇਹ ਵੀ ਛੱਡਣ ਤੇ ਜ਼ਰੂਰੀ ਆ।
ਇਹਦਾ ਬਾਈ ਦੇਈ ਜਾਂਦੀ ਆ ਗਲਾਸ ਗਲਾਸ ਵੀ ਭਾਵੇਂ ਦੇਵੇ, ਐਂਡ ਤੱਕ ਦੇਊਗੀ ਦੁੱਧ ਇਹ।
ਜਾਇਜ਼ ਗੱਲ ਆ ਜਮਾ,
ਦੁੱਧ ਵਧੀਆ ਲੰਮਾ ਸਮਾਂ ਵਧੀਆ ਕਰੂਗੀ। ਅੱਗੇ ਬੱਚੇ ਵੀ ਜਿੱਦਾਂ ਦੇ ਮਰਜ਼ੀ ਲੈ ਲਓ ਤੋਂ ਬਾਈ, ਟੌਪ ਦੇ ਬੱਚੇ ਪਾਊਗੀ, ਨਾਲੇ ਮਿਲਕ ਕੰਪੈਸਿਟੀ ਵਾਲੇ ਪਾਊਗੀ।
ਜਾਇਜ਼। ਸੀਮਨ ਵਗੈਰਾ ਕਨਫਰਮ ਤਾਂ ਨਹੀਂ? ਸੀਮਨ ਤਾਂ ਨਹੀਂ ਕਨਫਰਮ ਕਰਿਆ ਆਪਾਂ,
ਸੀਮਨ ਬਾਈ ਹੈ ਆਪਣੇ ਕੋਲ ਡਿਟੇਲ ਸਾਰੀ ਇਹਦੀ ਬੈਠ ਦੀ।
ਉਹ ਮਿਲ ਜੂਗੀ
ਹਾਂ, ਬੜੇ ਸ਼ੌਂਕੀਆ ਬੰਦੇ ਤੋਂ ਲਈ ਵੀ ਹੈ ਜੀ।
ਜੀ। ਸੋ ਵੀਰੋ ਬੈੜ ਆਪਾਂ ਦਿਖਾ ਦੀ ਪਿੰਡ ਹੰਡਿਆਏ ਤੋਂ।
ਦੁਬਾਰੇ ਬਈ ਜਿੱਧਰ ਮਰਜ਼ੀ ਪਾਸੇ ਬਹਿ, ਕੋਈ ਦਿੱਕਤ ਹੀ ਨਹੀਂ। ਲੈ ਜਿੱਦਾਂ
ਇੱਕ ਜਣਾ ਬੈਠੀ ਚੱਲੇ, ਦੋ ਜਣੇ ਬੈਠੀ ਜਾਣ ਹਨਾ।
ਮਸਲਾ ਹੀ ਨਹੀਂ ਲੈ
ਸੋ ਵੀਰੋ ਪੂਰੀ ਠੰਡੀ ਥਾਂ ਦਾ ਆਪਾਂ ਤੁਹਾਨੂੰ ਗਾਂ ਦਿਖਾਤੀ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ ਇਸ ਨੰਬਰ ਤੇ
ਭਾਵੇਂ ਖੁੱਲੀ ਛੱਡ ਕੇ ਚੋਲਿਆ ਕਰੋ, ਦਿੱਕਤ ਵਾਲੀ ਗੱਲ ਨਹੀਂ ਗਾ। ਖੁੱਲੀ ਛੱਡ ਦੇ, ਛੱਡ ਦੇ ਖੁੱਲੀ, ਖੁੱਲੀ
ਸੁਭਾਅ ਦੇਖੋ ਯਾਰ,
ਛੱਡਤੀ ਬਾਈ।
ਛੱਡ ਕੇ ਚੋਲੇ ਭਾਵੇਂ, ਕੋਈ ਚੱਕਰ ਹੀ ਨਹੀਂਗਾ।
ਜਾਇਜ਼ ਗੱਲ ਆ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ।